ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਚਰਚਾ ਕਰਾਂਗੇ ਕਣਕ ਦੀ ਫਸਲ ਦੇ ਵਿੱਚ ਹੁਣ ਕਿਸਾਨ ਵੀਰ ਜਿਹੜੇ ਹੈਗੇ ਆ ਤੇਲੇ ਦੀ, ਜਿਹਨੂੰ ਜਿਹੜਾ ਹੈਗਾ ਅਸਲ 'ਚ ਹੁੰਦਾ ਹੈ ਚੇਪਾ, ਵੀਟ ਐਫਿਡ, ਕਿਸਾਨ ਵੀਰ ਤੇਲਾ ਕਹਿ ਦਿੰਦੇ ਆ, ਉਹਦੀ ਸਪਰੇਅ ਜ਼ਿਆਦਾਤਰ ਕਿਸਾਨ ਵੀਰ ਕਰ ਰਹੇ ਆ। ਬੇਸ਼ੱਕ ਜਿਹੜਾ ਕਿਤੇ ਕਿਤੇ ਅਟੈਕ ਥੋੜ੍ਹਾ ਬਹੁਤਾ ਹੈਗਾ, ਕਈ ਥਾਵਾਂ 'ਤੇ ਬਿਨਾਂ ਜਿਹੜਾ ਹਮਲੇ ਤੋਂ ਸਪਰੇਅ ਕਿਸਾਨ ਵੀਰ ਕਰ ਰਹੇ ਆ ਕਿ ਇਹ ਜਿਹੜੀ ਦਵਾਈ ਅਸੀਂ ਕਰਤੀ ਅਤੇ ਇਹ ਸਾਨੂੰ ਦੱਸਿਆ ਗਿਆ ਕਿ 15-20 ਦਿਨ ਅਸਰ ਰਹੂਗਾ, 10 ਦਿਨ ਅਸਰ ਰਹੂ ਜਾਂ ਕਣਕ ਵੱਢਣ ਤੱਕ ਅਸਰ ਰਹੂਗਾ। ਤਾਂ ਇਹ ਚਾਹੇ ਸਪਰੇਅ 'ਤੇ ਆਪਣਾ ਖਰਚ ਘੱਟ ਹੋਵੇ ਜਾਂ ਵੱਧ ਹੋਵੇ, ਪਰ ਇਹ ਆਪਾਂ ਨੂੰ ਜ਼ਰੂਰਤ ਅਨੁਸਾਰ ਕਰਨੀ ਚਾਹੀਦੀ ਹੈ। ਇਹਦੇ ਬਾਰੇ ਆਪਾਂ ਚਰਚਾ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਕੋਈ ਫੇਸਬੁੱਕ ਪੇਜ ਦੇਖ ਰਹੇ ਹੋ ਤਾਂ ਪੇਜ ਫੋਲੋ ਕਰ ਸਕਦੇ ਹੋ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਜਿਹੜਾ ਚੇਪਾ ਹੈ ਇਹ, ਜਿਹਨੂੰ ਤੁਸੀਂ ਤੇਲਾ ਕਹਿ ਦਿੰਦੇ ਹੋ, ਇਹ ਜਦੋਂ ਹਮਲਾ ਕਰਦਾ, ਇਹਦਾ ਹਮਲਾ ਬਾਹਰਲੇ ਹਿੱਸਿਆਂ ਤੋਂ ਸ਼ੁਰੂ ਹੁੰਦਾ। ਤੁਹਾਨੂੰ ਮੈਂ ਸਪਸ਼ਟ ਜਿਹੜੀ ਹੈਗੀ ਜਾਣਕਾਰੀ ਦੇਊਂਗਾ, ਫਿਰ ਫੈਸਲਾ ਤੁਸੀਂ ਕਰ ਲਿਓ ਸਪਰੇਅ ਕਰਨੀ ਹੈ ਕਿ ਨਹੀਂ ਕਰਨੀ। ਖੇਤ ਦੇ ਬਾਹਰਲੇ ਹਿੱਸੇ ਜਿੱਥੇ ਰਾਹ ਹੈ, ਵੱਟਾਂ ਨੇ, ਕੋਈ ਖਾਲ ਪੈਂਦਾ ਸਾਈਡ ਤੋਂ, ਜਿੱਥੋਂ ਕਣਕ ਆਪਣਾ ਟੱਕ ਖੇਤ ਸ਼ੁਰੂ ਹੁੰਦਾ, ਉਹ ਉੱਥੋਂ ਜਿਹੜਾ ਹਮਲਾ ਇਹਦਾ ਸ਼ੁਰੂ ਹੋਊਗਾ। ਤੁਸੀਂ ਜਿਹੜਾ ਫਸਲ ਦਾ ਨਿਰੀਖਣ ਕਰਦੇ ਹੋ ਡੇਲੀ, ਤਾਂ ਜੇ ਤੁਹਾਨੂੰ ਲੱਗਦਾ ਕਿ ਸਾਈਡਾਂ 'ਤੇ ਇਹਦਾ ਹਮਲਾ ਦੇਖਣ ਨੂੰ ਮਿਲਦਾ, ਸਿੱਟੇ ਚੈੱਕ ਕਰੋ। ਜਿਵੇਂ ਜਿਵੇਂ ਅੰਦਰ ਨੂੰ ਜਾਓਗੇ, ਵਿਚਕਾਰ ਤੱਕ ਪਹੁੰਚੋਗੇ, ਤਾਂ ਤੁਹਾਨੂੰ ਜਿਹੜਾ ਤੇਲਾ ਕਣਕ ਦੀ ਫਸਲ ਦੇ ਉੱਤੇ ਸਿੱਟਿਆਂ ਦੇ ਵਿੱਚ ਨਜ਼ਰ ਨਹੀਂ ਆਊਗਾ। ਧਿਆਨ ਨਾਲ ਇਹਨੂੰ ਚੈੱਕ ਕਰੋ। ਸਿੱਟਿਆਂ 'ਚ ਕਈ ਵਾਰ ਆਪਾਂ ਨੂੰ ਇਹਦਾ ਰੰਗ ਥੋੜ੍ਹਾ ਬਹੁਤਾ ਜਿਹੜਾ ਸਿੱਟਿਆਂ ਦੇ ਨਾਲ ਮਿਲਦਾ ਹੋਣ ਕਰਕੇ ਵਿੱਚ ਜਿਹੜੇ ਵਿੱਚ ਇਹਦੇ ਵਿਚਕਾਰ ਹੁੰਦਾ, ਸਿੱਟੇ ਦੇ ਵਿੱਚ ਹੁੰਦਾ, ਕਈ ਵਾਰ ਆਪਾਂ ਨੂੰ ਨਹੀਂ ਵੀ ਪਤਾ ਲੱਗਦਾ। ਚੈੱਕ ਕਰੋ ਖੇਤ ਨੂੰ ਤਿੰਨ ਚਾਰ ਹਿੱਸਿਆਂ 'ਚ, ਇੱਕ ਏਕੜ ਖੇਤ ਨੂੰ ਚਾਰ ਹਿੱਸਿਆਂ 'ਚ ਵੰਡ ਲਓ। ਚਾਰਾਂ ਥਾਵਾਂ 'ਤੇ ਤੁਸੀਂ ਰੈਂਡਮਲੀ ਅੱਡ ਅੱਡ ਥਾਵਾਂ ਤੋਂ 10 ਸਿੱਟੇ ਚੁਣੋ। ਜੇ ਤੁਹਾਨੂੰ ਹਰੇਕ ਸਿੱਟੇ ਦੇ ਵਿੱਚ ਜਾਂ ਘੱਟੋ ਘੱਟ ਜਿਹੜਾ ਹੈਗਾ ਪੰਜ ਚੇਪੇ ਨਜ਼ਰ ਆਉਂਦੇ ਹਰੇਕ ਸਿੱਟੇ 'ਤੇ, ਜਿਹੜੇ ਤੁਸੀਂ ਖੇਤ ਨੂੰ ਚਾਰ ਹਿੱਸਿਆਂ 'ਚ ਵੰਡਿਆ, 10-10 ਸਿੱਟੇ ਉਹਦੇ ਚੁਣੇ ਅੱਡ ਅੱਡ ਥਾਵਾਂ ਤੋਂ, ਇਕੱਠੇ ਨਹੀਂ, ਤਾਂ ਫਿਰ ਤੁਸੀਂ ਜਿਹੜਾ ਹੈਗਾ ਸਪਰੇਅ ਦਾ ਕਰਨ ਦਾ ਫੈਸਲਾ ਕਰਨਾ। ਉਹ ਵੀ ਕਿੱਥੇ? ਜਿੱਥੇ ਇਹਦਾ ਹਮਲਾ ਹੈਗਾ। ਬਿਨਾਂ ਮਤਲਬ ਤੋਂ ਆਪਾਂ ਕਿਸਾਨ ਵੀਰੋ ਸਪਰੇਅ ਨਹੀਂ ਕਰਨੀ। ਕਈ ਕਿਸਾਨ ਵੀਰ ਕਹਿੰਦੇ ਕਿ ਕੋਈ ਹੋਰ ਸਪਰੇਅ ਆਪਾਂ ਕਰਨੀ ਹੁੰਦੀ NPK ਜਾਂ ਉੱਲੀ ਨਾਸ਼ਕ, ਵੈਸੇ ਤਾਂ ਇਹ ਸਪਰੇਆਂ ਆਪਾਂ ਤਕਰੀਬਨ ਹੁਣ ਨੇੜੇ ਲਾਈ ਬੈਠੇ, ਖਤਮ ਹੋ ਗਈਆਂ, ਤਾਂ ਉਹਦੇ ਨਾਲ ਅਸੀਂ ਮਿਕਸ ਕਰ ਲਈਏ। ਮਿਕਸਿੰਗ ਇਹਦੀ ਬਿਲਕੁਲ ਨਹੀਂ ਕਰਨੀ। ਚੇਪੇ ਵਾਲੀ, ਤੇਲੇ ਵਾਲੀ, ਰਸ ਚੂਸਕ ਕੀੜਿਆਂ ਵਾਲੀ ਸਪਰੇਅ ਆਪਾਂ ਮਿਕਸ ਕਰਕੇ ਬਿਲਕੁਲ ਨਹੀਂ ਕਰਨੀ। ਪਹਿਲਾਂ ਵੀ ਤੁਹਾਨੂੰ ਕਹਿੰਦਾ, ਇਹਦੇ ਨਾਲ ਜਿਹੜਾ ਹੈਗਾ ਰਸ ਚੂਸਕ ਕੀੜਿਆਂ ਦੇ ਵਿੱਚ ਪ੍ਰਤੀਰੋਧਕ ਸ਼ਕਤੀ ਵੱਧਦੀ, ਕਿਉਂਕਿ ਇਹਦਾ ਅਸਰ ਘੱਟ ਜਾਂਦਾ। ਕਈ ਵਾਰ ਫਸਲ ਦੇ ਉੱਤੇ ਟੋਕਸੀਸਿਟੀ ਵੀ ਹੋ ਸਕਦੀ ਹੈ। ਬੇਸ਼ੱਕ ਸਪਰੇਅ ਸਸਤੀ ਹੈ, ਘੱਟ ਖਰਚਾ ਹੋਵੇ, ਪਰ ਜਦੋਂ ਆਪਾਂ ਬਿਨਾਂ ਮਤਲਬ ਤੋਂ ਸਪਰੇਅ ਕਰਦੇ ਹਾਂ, ਕਿਸਾਨ ਵੀਰ ਵਰਤਦੇ ਵੀ ਓਵਰਡੋਜ਼ ਆ। ਜਿਹੜੀ ਥਾਇਮਥਾਕਸਮ 25 WG ਆ, ਇਹ 20 ਗ੍ਰਾਮ ਦੀ ਸਿਫਾਰਸ਼ ਹੈ ਤੇਲੇ ਵਾਸਤੇ ਪ੍ਰਤੀ ਏਕੜ ਦੇ ਹਿਸਾਬ ਨਾਲ, 100 ਲੀਟਰ ਪਾਣੀ।
ਤਾਂ ਕਿਸਾਨ ਵੀਰ ਕਿੰਨੀ ਕਰਦੇ, 100 ਗ੍ਰਾਮ ਤੱਕ, 150 ਗ੍ਰਾਮ ਤੱਕ, ਜਾਂ ਜਿਹੜੀ ਲਿਕੁਇਡ ਕਟਾਰਾ 30% FS ਆਉਂਦੀ ਹੈ, ਜਿਹੜੀ ਸੀਡ ਜਿਹੜੀ ਟਰੀਟਮੈਂਟ ਵਾਸਤੇ ਹੁੰਦੀ, ਉਹਨੂੰ ਕਿਸਾਨ ਵੀਰ ਵਰਤ ਲੈਂਦੇ 100 ml, 125 ml। ਉਹ ਵੀ ਤੁਸੀਂ ਵੱਧ ਤੋਂ ਵੱਧ 30, 40 ml, 50 ml ਤੱਕ ਕਰ ਸਕਦੇ ਆ। ਓਵਰਡੋਜ਼ ਨਹੀਂ ਵਰਤਣੀ ਜੇ ਤੁਸੀਂ ਬਿਨਾਂ ਮਤਲਬ ਤੋਂ ਸਪਰੇਅ ਕਰਦੇ ਆ ਕਿਸਾਨ ਵੀਰੋ, ਕਿਉਂਕਿ ਜਿਹੜਾ ਕਣਕ ਜਿਵੇਂ ਜਿਵੇਂ ਕਟਾਈ ਦੇ ਨੇੜੇ ਜਾਂਦੀ ਹੈ, ਤਾਂ ਜੇ ਆਪਾਂ ਲੇਟ ਜਾ ਕੇ ਸਪਰੇਆਂ ਕਰਦੇ ਹਾਂ, ਉਹਦਾ ਰੈਜ਼ੀਡਿਊ ਵੀ ਦਾਣਿਆਂ ਦੇ ਵਿੱਚ ਆ ਸਕਦਾ, ਸੋ ਉਹਦੀ ਕੁਆਲਿਟੀ ਵੀ ਖਰਾਬ ਹੁੰਦੀ ਹੈ। ਸੋ ਬਿਨਾਂ ਮਤਲਬ ਤੋਂ ਸਪਰੇਅ ਨਹੀਂ ਕਰਨੀ। ਜੇ ਕਰਨੀ ਵੀ ਹੈ, ਤੁਸੀਂ ਇਉਂ ਕਰੋ, ਘੇਰੇ ਲੋਟ ਜਿੱਥੋਂ ਤੱਕ ਤੁਹਾਡੇ ਪੰਪ ਦੀ ਸਪਰੇਅ ਜਾਂਦੀ ਹੈ, ਫੁਹਾਰਾ ਜਾਂਦਾ, ਉੱਥੋਂ ਤੱਕ ਤੁਸੀਂ ਘੇਰੇ ਲੋਟ ਘੁੰਮ ਕੇ ਖੇਤ ਦੇ ਆਲੇ ਦੁਆਲੇ ਸਪਰੇਅ ਕਰ ਦਿਓ। ਜੇ ਕੋਈ ਹਮਲਾ ਹੈਗਾ ਵੀ ਹੈ ਚੇਪੇ ਦਾ, ਤਾਂ ਉਹ ਵੀ ਖਤਮ ਹੋ ਜਾਊਗਾ। ਵਿੱਚ ਖੇਤ ਦੇ ਵਿੱਚ ਤੁਹਾਨੂੰ ਵੜਨ ਦੀ ਜ਼ਰੂਰਤ ਹੀ ਨਹੀਂ ਹੈ, ਕਿਉਂਕਿ ਇਹਦਾ ਹਮਲਾ ਹਮੇਸ਼ਾ ਸਾਈਡਾਂ ਤੋਂ ਸ਼ੁਰੂ ਹੁੰਦਾ। ਜੇ ਕੋਈ ਹੋਰ ਬਿਮਾਰੀ, ਕੀੜਾ ਮਕੌੜਾ, ਤਾਂ ਉਹ ਕਈ ਵਾਰ ਖਾਸ ਤੌਰ 'ਤੇ ਜਿਵੇਂ ਹੋਪਰ ਪੈਂਦਾ ਝੋਨੇ ਦੇ ਵਿੱਚ, ਉਹ ਦੋਗੀਆਂ ਦੇ ਵਿੱਚ ਪੈਂਦਾ ਹੁੰਦਾ। ਇਹਦੇ ਨਾਲ ਵੀ ਜਦੋਂ ਅਟੈਕ ਹੋ, ਫਿਰ ਪੱਤੇ ਪੀਲੇ ਪੈਂਦੇ, ਕਿਉਂਕਿ ਰਸ ਚੂਸਦਾ ਇਹ, ਪੱਤੇ ਪੀਲੇ ਪੈ ਜਾਂਦੇ ਆ, ਸਿੱਟਿਆਂ 'ਚੋਂ ਰਸ ਚੂਸਦਾ। ਪਰ ਆਪਣੇ ਵਿੱਚ ਇਹ ਥੋੜ੍ਹੀ ਜਿਹੀ ਇੱਕ ਹਰ ਇੱਕ ਕਿਸਾਨ ਤਕਰੀਬਨ ਜਿਹੜੇ ਹੈਗੇ, ਜ਼ਿਆਦਾਤਰ ਕਿਸਾਨ ਵੀਰ ਆ, ਜਿਹੜੀ ਚੀਜ਼ ਦਿਸਦੀ ਆਪਾਂ ਨੂੰ, ਕੀੜਾ ਮਕੌੜਾ ਨਜ਼ਰ ਆਉਂਦਾ, ਤਾਂ ਆਪਾਂ ਇਹ ਤੋਂ ਘਬਰਾਉਣੇ ਜ਼ਿਆਦਾ ਕਿ ਹਮਲਾ ਜ਼ਿਆਦਾ ਹੋ ਗਿਆ ਅਤੇ ਨੁਕਸਾਨ ਹੋ ਜੂ। ਤੇਲੇ ਨਾਲ ਬਹੁਤਾ ਨੁਕਸਾਨ ਨਹੀਂ ਹੁੰਦਾ ਕਣਕ ਦੀ ਫਸਲ ਨੂੰ, ਬੇਸ਼ੱਕ ਆਪਾਂ ਸਪਰੇਅ ਰਹਿਣ ਹੀ ਦੇਈਏ, ਥੋੜ੍ਹਾ ਬਹੁਤਾ ਅਟੈਕ ਹੋਵੇ ਵੀ ਤਾਂ। ਨਾਲ ਦੀ ਨਾਲ ਜਿਹੜੇ ਮਿੱਤਰ ਕੀੜੇ ਆਪਣੇ, ਜਿਹਦੇ ਵਿੱਚ ਲੇਡੀ ਬਰਡ ਬੀਟਲ ਹੈ, ਜਿਹੜੀ ਲਾਲ ਭੁੰਡੀ ਆਪਾਂ ਕਹਿ ਦਿੰਦੇ ਹਾਂ, ਉਹਦਾ ਪਹਿਲਾਂ ਲਾਰਵਾ ਆਉਂਦਾ, ਲੰਬਾ ਜਿਹਾ ਸੁੰਡ ਜਿਹਾ ਵਾਂਗੂ ਹੁੰਦਾ, ਉਹਦੇ 'ਤੇ ਪੀਲੇ ਪੀਲੇ ਸੰਤਰੀ ਸੰਤਰੀ ਰੰਗ ਦੇ ਦਾ ਜਿਹੜੇ ਟਿਮਕਣੇ ਜਿਹੇ ਬਣੇ ਹੁੰਦੇ ਆ, ਜਾਂ ਗਰੀਨ ਲੇਸ ਵਿੰਗ ਹੈ, ਇਹ ਮਿੱਤਰ ਕੀੜੇ ਨਾਲ ਹੀ ਉਹ ਸ਼ੁਰੂ ਜਦੋਂ ਇਹਦਾ ਹਮਲਾ ਥੋੜ੍ਹਾ ਬਹੁਤਾ ਹੁੰਦਾ ਕਿਤੇ ਸਾਈਡਾਂ 'ਤੇ, ਨਾਲ ਹੀ ਜਿਹੜੇ ਮਿੱਤਰ ਕੀੜੇ ਆਪਣੇ ਆ ਜਾਂਦੇ ਆ ਅਤੇ ਉਹ ਇਹਨਾਂ ਨੂੰ ਖਾਣਾ ਸ਼ੁਰੂ ਕਰ ਦਿੰਦੇ। ਜੇ ਆਪਾਂ ਬਿਨਾਂ ਮਤਲਬ ਤੋਂ ਸਪਰੇਅ ਕਰਾਂਗੇ ਤਾਂ ਆਪਾਂ ਮਿੱਤਰ ਕੀੜੇ ਵੀ ਮਾਰ ਪੈਂਦੇ ਹਾਂ। ਸੋ ਬੇਨਤੀ ਇਹ ਹੈ, ਬਿਨਾਂ ਮਤਲਬ ਤੋਂ ਆਪਾਂ ਸਪਰੇਅ ਨਹੀਂ ਕਰਨੀ। ਵੈਸੇ ਵੀ ਹੁਣ ਤਾਪਮਾਨ ਇੱਥੋਂ ਤੱਕ ਜਾ ਰਿਹਾ ਕਿ ਆਪਾਂ ਨੂੰ ਸਪਰੇਅ ਦੀ ਵੈਸੇ ਹੀ ਜ਼ਰੂਰਤ ਹੈ ਨਹੀਂ, ਇੰਨਾ ਉੱਚਾ ਤਾਪਮਾਨ ਜਾ ਰਿਹਾ ਕਿ ਤੇਲੇ ਦਾ ਹਮਲਾ ਆਪਣੇ ਹੁਣ ਨਜ਼ਰ ਹੀ ਨਹੀਂ ਆਉਣਾ। ਸੋ ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਕਿਸਾਨ ਦੋਸਤੋ, ਚੈਨਲ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।